ਇਹ ਉਹੀ ਰਬੜ ਬੈਂਡ ਹੈ ਜਿਸ ਨੂੰ ਅਸੀਂ ਹਰ ਇੱਕ ਜਗ੍ਹਾ ਤੇ ਵਰਤਦੇ ਹਾਂ, ਚਾਹੇ ਉਹ ਸਾਡਾ ਘਰ ਹੋਵੇ, ਸਾਡਾ ਆਫਿਸ ਹੋਵੇ, ਹਸਪਤਾਲ ਹੋਵੇ ਜਾਂ ਫਿਰ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਕੋਈ ਕੰਮ ਹੋਵੇ। ਇਹ ਇੱਕ ਲੋ ਕੋਸਟ Product ਹੈ ਜਿਸ ਦੀ ਡਿਮਾਂਡ ਪੂਰਾ ਸਾਲ ਹੁੰਦੀ ਹੈ। ਇਸੇ ਕਰਕੇ ਕਮਾਈ ਦਾ ਸਭ ਤੋਂ ਵੱਡਾ ਸਾਧਨ ਵੀ ਹੈ। ਆਓ ਹੁਣ ਅਸੀਂ ਰਬੜ ਬੈਂਡ ਦੇ ਬਿਜ਼ਨਸ ਦੇ ਸੈਟਅਪ ਦੀ ਗੱਲ ਕਰਦੇ ਹਾਂ। ਇਸ ਕੰਮ ਨੂੰ ਸ਼ੁਰੂ ਕਰਨ ਦੇ ਲਈ ਨਾ ਤੁਹਾਨੂੰ ਵੱਡੀ ਫੈਕਟਰੀ ਲੈਣ ਦੀ ਲੋੜ ਹੈ, ਨਾ ਤੁਹਾਨੂੰ ਜ਼ਿਆਦਾ ਜ਼ਮੀਨ ਲੈਣ ਦੀ ਲੋੜ ਹੈ। ਤੁਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਥੋੜੀ ਜਗ੍ਹਾ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹੋ। ਜੇ ਅਸੀਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ, ਬਹੁਤ ਹੀ ਘੱਟ ਇਨਵੈਸਟਮੈਂਟ ਦੇ ਨਾਲ ਵਧੀਆ ਪ੍ਰੋਫਿਟ ਬਣਾ ਸਕਦੇ ਹੋ। ਇੱਕ ਛੋਟੀ ਜਿਹੀ ਰਬੜ ਬੈਂਡ ਕੱਟਣ ਵਾਲੀ ਮਸ਼ੀਨ ਨੂੰ ਤੁਸੀਂ 8000 ਤੋਂ ਲੈ ਕੇ ₹25,000 ਤੱਕ ਜਾਂ ਫਿਰ ਇਸ ਤੋਂ ਜ਼ਿਆਦਾ ਬਜਟ ਦੇ ਵਿੱਚ ਵੀ ਖਰੀਦ ਸਕਦੇ ਹੋ। ਮਸ਼ੀਨ ਨੂੰ ਚਲਾਉਣਾ ਬਹੁਤ ਹੀ ਸਧਾਰਨ ਹੈ, ਬਹੁਤ ਹੀ ਆਸਾਨ ਹੈ। ਤੁਸੀਂ ਬਸ ਉਸ ਦੇ ਵਿੱਚ ਰਬੜ ਦੀ ਟਿਊਬ ਰੱਖਣੀ ਹੈ ਤੇ ਤੁਹਾਨੂੰ ਰਬੜਸ ਕੱਟ ਕੇ ਤੁਹਾਨੂੰ ਵਾਪਸ ਦੇ ਦੇਗੀ। ਰਬੜ ਬੈਂਡ ਬਣਾਉਣ ਦੇ ਦੋ ਤਰੀਕੇ ਨੇ। ਇੱਕ ਤਾਂ ਤੁਸੀਂ ਰਬੜ ਟਿਊਬ ਨੂੰ ਮਾਰਕੀਟ ਦੇ ਵਿੱਚ ਖਰੀਦ ਕੇ ਉਹਦੀਆਂ ਰਬੜਾਂ ਬਣਾ ਕੇ ਵੇਚ ਸਕਦੇ ਹੋ, ਜਾਂ ਫਿਰ ਤੁਸੀਂ ਮਾਰਕੀਟ ਦੇ ਵਿੱਚੋਂ ਆਨਲਾਈਨ ਥੋਕ ਦੇ ਵਿੱਚ ਰਬੜਸ ਨੂੰ ਲੈ ਕੇ ਵੇਚ ਸਕਦੇ ਹੋ। ਦੂਜੇ ਤਰੀਕੇ ਦੇ ਵਿੱਚ ਤੁਸੀਂ ਰਬੜ ਟਿਊਬ ਨੂੰ ਵੀ ਆਪ ਬਣਾ ਸਕਦੇ ਹੋ। ਇਹ ਤਰੀਕਾ ਥੋੜਾ ਜਿਹਾ ਮਿਹਨਤ ਵਾਲਾ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਰਬੜ ਨੂੰ ਤਿਆਰ ਕਰ ਸਕਦੇ ਹੋ, ਜਿਸ ਵਿੱਚ ਕੁਦਰਤੀ ਰਬੜ ਜੋ ਕਿ ਦਰਖਤਾਂ ਤੋਂ ਮਿਲਦੀ ਹੈ, ਇਸ ਦੇ ਨਾਲ ਨਾਲ ਇਸ ਨੂੰ ਮਜ਼ਬੂਤ ਬਣਾਉਣ ਦੇ ਲਈ ਤੁਸੀਂ ਇਸ ਦੇ ਵਿੱਚ ਰੰਗ ਜਾਂ ਲਚਕਦਾਰ ਬਣਾਉਣ ਦੇ ਲਈ ਹੋਰ ਆਈਟਮਸ ਨੂੰ ਐਡ ਕਰਕੇ ਇਸ ਨੂੰ ਤਿਆਰ ਕਰ ਸਕਦੇ ਹੋ।